ਹਾਂਜੀ ਵਾਹਿਗੁਰੂ ਜੀ, ਅੱਜ ਗਰਾਊਂਡ ਦੇ ਵਿੱਚ ਪਹੁੰਚੇ ਨੇ ਆਪਣੇ ਮਿੱਠਾ ਸਿੰਘ ਪੰਡੋਰੀ। ਦੱਸਦੇ ਨੇ ਇਹਨਾਂ ਬਾਰੇ ਕਿ ਜਦੋਂ ਇਹ ਖੁਦ ਇੱਕ ਐਥਲੀਟ ਦੀ ਭੂਮਿਕਾ ਨਿਭਾਉਂਦੇ ਸੀ, ਐਥਲੀਟ ਦੇ ਰੂਪ ਦੇ ਵਿੱਚ ਪੰਡੋਰੀ ਪਿੰਡ ਦੀ ਅਗਵਾਈ ਕਰਦੇ ਸੀ ਤੇ ਉੱਥੇ ਬੜੇ ਵੱਡੇ ਰਿਕਾਰਡ ਪੈਦਾ ਕੀਤੇ ਹੋਏ ਨੇ ਇਹਨਾਂ ਦੇ। ਮਿੱਠਾ ਸਿੰਘ ਜੀ।
ਜੀ ਸਾਹਿਬ।
ਠੀਕ ਹੋ ਜੀ? ਵਧੀਆ, ਵਧੀਆ। ਇਹ ਇਹਨਾਂ ਦੇ ਰਿਕਾਰਡ ਮਾੜੇ ਦੱਸਿਓ, ਕਿਹੜੇ ਕਿਹੜੇ ਸੀਗੇ?
ਰਿਕਾਰਡ ਇਹਨਾਂ ਦਾ ਹਾਈ ਜੰਪ, ਲੌਂਗ ਜੰਪ।
ਹਾਂ।
ਲੌਂਗ ਜੰਪ ਇਹਨਾਂ ਦਾ ਹਾਂ, 22 ਫੁੱਟ ਮਾਰਦੇ ਸੀ ਇਹ।
ਟ੍ਰਿਪਲ ਜੰਪ।
ਲੌਂਗ ਜੰਪ।
ਹਾਂ।
ਆਪਣੇ ਪਿੰਡ ਦੇ ਵਿੱਚ ਯਾਨੀ ਪੂਰਾ ਨਾਂ ਚੱਲਦਾ ਸੀ।
ਪੂਰਾ ਜੀ।
ਨਹੀਂ, ਪੰਜਾਬ ਪੰਜਾਬ ਪੱਧਰ ਤੇ ਖੇਡ ਕੇ ਆਏ?
ਪੰਜਾਬ 'ਚ।
ਪੰਜਾਬ ਫਸਟ ਆ ਜੀ।
ਦੇਖ ਲਓ ਲੈ, ਪੰਜਾਬ ਫਸਟ ਹੈ।
ਤੇ ਕਿੰਨੀ ਹਾਈ ਜੰਪ ਕਿੰਨਾ ਸੀ ਮਿੱਠੇ?
7.25 ਜੀ।
7.25।
ਵਾਹ ਜੀ ਵਾਹ। ਇਹ ਫਿਰ ਜਾਣੀ
ਸਪ੍ਰਿੰਟ ਦਾ ਕੋਈ ਨੇੜੇ ਲੱਗਦਾ ਹੀ।
ਨਹੀਂ, ਫਿਰ ਕੀ ਸਰਕਾਰਾਂ ਨੇ ਨਹੀਂ ਸਾਥ ਦਿੱਤਾ?
ਪਤਾ ਨਹੀਂ ਹੁਣ ਕੀ ਕਹਿ ਸਕਦੇ ਇਹਨਾਂ ਨੂੰ।
ਘਰ ਦੇ ਹਾਲਾਤ ਉਹ ਜਾਣੀ ਜ਼ਰੂਰੀ ਕੰਮ।
ਵੀ ਸੀ ਕੁਛ, ਹੁਣ ਤੁਹਾਨੂੰ ਕੀ ਦੱਸ ਦਈਏ, ਕੀ ਨਾਮ ਲੱਗੀ ਸਾਡੇ।
ਚਲਾ ਹੋਈ ਵੀ ਗੱਲ ਸਹੀ ਹੈ ਨਾ, ਜਾਣੀ ਮਜਬੂਰੀਆਂ ਹੋ ਜਾਂਦੀਆਂ ਨੇ ਨਾ, ਕਈ ਵਾਰ ਨਾਲ ਦੇ ਵੀ ਤਾਂ ਉਹ ਕਰ ਜਾਂਦੇ ਹਨਾ। ਨਹੀਂ, ਫਿਰ ਵੀ ਇਹ ਬਹੁਤ ਵੱਡੀ ਗੱਲ ਆ ਤੁਸੀਂ ਅੱਛਾ।
ਮੈਂ ਸਪੈਸ਼ਲੀ ਬੁਲਾਇਆ ਇਹਨੂੰ। ਸਪੈਸ਼ਲੀ ਬੁਲਾਇਆ ਮੈਂ।
ਬੱਚਿਆਂ ਨੂੰ ਸਿੱਖਿਆ ਦੇਣ ਲਈ ਸਪੈਸ਼ਲ ਬੁਲਾਇਆ। ਨਹੀਂ, ਬਹੁਤ ਵਧੀਆ।
ਇਹ ਵਿਚਾਰਾ ਤਾਂ ਕੰਮ ਛੱਡ ਕੇ ਆਇਆ।
ਹਾਂ ਹਾਂ, ਠੀਕ ਆ।
ਵਾਹ, ਸ਼ਾਬਾਸ਼।
ਰੌਣਕਾਂ ਲਗਾਤਾਰ ਜਾਰੀ ਨੇ ਆਪਣੇ ਨਗਰ ਪੰਡੋਰੀ ਦੇ ਵਿੱਚ। ਹਰ ਰੋਜ਼ ਬੱਚਿਆਂ ਦੀ ਗਿਣਤੀ ਲਗਾਤਾਰ ਵਧ ਰਹੀ ਹੈ ਤੇ ਕੋਚ ਸਾਹਿਬਾਨ ਵੀ ਲਗਾਤਾਰ ਆ ਰਹੇ ਨੇ ਗਰਾਊਂਡ ਦੇ ਵਿੱਚ। ਤੇ ਅੱਜ ਤਾਂ ਕੁੜੀਆਂ ਵੀ ਆਈਆਂ ਨੇ ਬਹੁਤ ਸਾਰੀਆਂ, ਜਿਹੜੀਆਂ ਅਭਿਆਸ ਕਰ ਰਹੀਆਂ ਨੇ। ਉੱਥੇ ਹੀ ਦਰਸ਼ਕ ਵੀਰ ਵੀ ਬਹੁਤ ਨੇ ਹੌਸਲਾ ਵਧਾਉਣ ਦੇ ਲਈ ਬੱਚਿਆਂ ਦਾ। ਜਿੱਥੇ ਹੁਣ ਇੱਕ ਪਾਸੇ ਹਾਈ ਜੰਪ ਚੱਲ ਰਿਹਾ, ਦੂਜੇ ਪਾਸੇ ਲੌਂਗ ਜੰਪ ਤੇ ਤੀਜੇ ਪਾਸੇ ਡਿਸਕਸ ਥਰੋ ਤੇ ਗੋਲਾ ਸ਼ਾਟ ਪੁੱਟ ਦੇ ਮੁਕਾਬਲੇ ਵੀ ਚੱਲ ਰਹੇ ਨੇ, ਅਭਿਆਸ ਚੱਲ ਰਿਹਾ ਪੂਰਾ। ਤੇ ਬੜੀ ਖੁਸ਼ੀ ਹੋਈ ਅੱਜ ਦੇਖ ਕੇ ਮਾਹੌਲ ਪਿੰਡ ਦਾ
ਸਪੀਡ ਨਾਲ ਮਾਰੋ।
ਕਿ ਬੱਚਿਆਂ ਦੀ ਗਿਣਤੀ ਲਗਾਤਾਰ ਵਧੀ ਹੈ। ਲਗਾਤਾਰ ਗਿਣਤੀ ਵਧਦੀ ਹੋਈ ਬੱਚਿਆਂ ਦੀ, ਬਹੁਤ ਬਹੁਤ ਵੱਡੀ ਪ੍ਰਾਪਤੀ ਹੈ ਇਹ ਨਗਰ ਪੰਡੋਰੀ ਦੀ, ਬੱਚਿਆਂ ਦੀ ਗਿਣਤੀ ਦੇ ਵਿੱਚ ਲਗਾਤਾਰ ਵਾਧਾ।
ਹੋਰ ਅੱਜ ਮਿਲੇ ਹੀ ਮੈਨੂੰ ਦੋ ਜਣੇ।
ਨਹੀਂ ਯਾਰ, ਵੱਧ ਤੋਂ ਵੱਧ ਬੰਦੇ ਚਾਹੀਦੇ। ਬਸ ਉਹ ਤਾਂ ਉਹ ਤਾਂ ਆਪਦੇ ਘਰ ਦੇ ਬੰਦੇ ਹੀ ਆ।
ਦੋ ਜਣੇ। ਆ ਫਿਰ ਆ ਬਸ ਇੱਕ ਇਹਨੂੰ ਕਹਿ ਦੇਣਾ।
ਹਾਂ।
ਤਿੰਨ ਹੋ ਗਏ।
ਗੇਮਾਂ ਵੀ ਹੋਣੀਆਂ ਨੇ ਉਧਰੇ।
ਹਾਂ, ਹਾਂ, ਹਾਂ। ਉਹ ਵਾਹ ਜੀ ਵਾਹ, ਨਾਲ ਹੀ ਲੈ ਗਈ ਚੱਕ ਕੇ।
ਦੇਖੀ ਤਾਂ ਸਹੀ। ਜਾ ਐ ਹੱਥਾਂ ਵਾਲਾ ਹੁੰਦਾ ਪਰ ਮਾਰਦਾ ਵਾ ਮੁੰਡਾ।
ਘੁੰਮ ਕੇ ਨਹੀਂ ਸਿੱਟੀ?
ਘੁੰਮ ਕੇ ਆਉਂਦੀ ਨੀ।
ਚੱਲ ਕੋਈ ਨਾ, ਸਿਖਾ ਦੇਣਗੇ ਕੋਚ ਸਾਹਿਬ ਹੈਗੇ ਨੇ, ਹੁਣ ਤਾਂ ਸਭ ਕੁਝ ਕਰ ਦੇਣਗੇ। ਚੱਕ ਕੇ ਲਿਆਓ ਹੁਣ ਜਾ ਕੇ।
ਉਹ ਬੰਦੇ ਦੀ ਮਰਜ਼ੀ ਹੁੰਦੀ।
ਹਾਂ, ਨਹੀਂ ਨਹੀਂ, ਜਿਹੜਾ ਰੂਲ ਤਾਂ ਰੂਲ ਹੀ ਹੁੰਦਾ। ਬਹੁਤ ਸੋਹਣਾ। ਉਹ ਵਾਹ ਜੀ ਵਾਹ ਮੁੰਡਿਆ। ਗੁੜੀਆ, ਤੂੰ ਇੱਥੇ ਖੜੀ ਆ, ਇੱਥੇ ਖੜੀ ਆ। ਬਹੁਤ ਸੋਹਣਾ। ਚੱਲ ਚੱਲ ਉੱਥੇ ਚੱਲ। ਬਹੁਤ ਸੋਹਣੇ। ਵਾਹ ਜੀ ਵਾਹ, ਬਹੁਤ ਸੋਹਣਾ। ਵਾਹ ਜੀ ਵਾਹ, ਕਿਆ ਬਾਤਾਂ ਨੇ। ਬਹੁਤ ਸੋਹਣਾ ਹੈ।
ਹੱਥ ਕਢਾ ਦੂ ਇਹ ਥੋੜਾ ਹੋਰ ਬੈਲੈਂਸ ਨਹੀਂ ਸਹੀ ਹੈਗਾ ਤੇਰਾ, ਥੋੜਾ ਪਿੱਛੇ ਕਰ ਹੱਥ।
ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਪਹੁੰਚੇ ਆ ਪੁਰਾਣੇ ਐਥਲੀਟ, ਪਿੰਡ ਪੰਡੋਰੀ ਦੇ ਪੁਰਾਣੇ ਐਥਲੀਟ ਮਿੱਠਾ ਸਿੰਘ ਜੀ। ਚਲੋ, ਘਰ ਦੇ ਹਾਲਾਤ, ਘਰ ਦੀਆਂ ਮਜਬੂਰੀਆਂ ਬੰਦੇ ਨੂੰ ਮਾਰ ਜਾਂਦੀਆਂ ਨੇ, ਇਸ ਕਰਕੇ ਖੇਡਾਂ ਤੋਂ ਦੂਰ ਹੋਣਾ ਪੈ ਗਿਆ ਵਿਚਾਰੇ ਨੂੰ। ਵੱਡੇ ਵੱਡੇ ਰਿਕਾਰਡ ਪੈਦਾ ਕੀਤੇ ਨੇ, ਪੰਜਾਬ ਦੇ ਵਿੱਚ ਜੇਤੂ ਰਿਹਾ ਮਿੱਠਾ ਸਿੰਘ ਪਿੰਡ ਪੰਡੋਰੀ ਦਾ। ਹਿੰਮਤ ਨਹੀਂ ਹਾਰਨੀ, ਵੱਜੂਗੀ ਚਾਹੇ ਵੱਜੇ ਨਾ ਵੱਜੇ, ਹਿੰਮਤ ਨਹੀਂ ਹਾਰਨੀ, ਪਹਿਲੀ ਨਾਂਹ ਨਹੀਂ ਕਰਨੀ, ਠੀਕ ਆ?
ਠੀਕ ਆ, ਹੋ ਉੱਥੇ ਜਾ ਕੇ ਭੱਜਣਾ ਇੱਕਦਮ, ਠੀਕ ਆ?
ਧੰਨਵਾਦ ਜੀ ਸਾਰੇ ਪ੍ਰਬੰਧਕਾਂ ਦਾ, ਕੋਚ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ।